ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਦੇ ਅੱਗੇ ਬੇਨਤੀ ਹੈ ਜੋ ਜਿਹੜੀ ਹੈ ਕਿ ਹੇ ਸੱਚਾ ਪਾਤਸ਼ਾਹ, ਜਿੰਨੇ ਵੀ ਇਸ ਸਮੇਂ ਵਿਊਅਰ ਸਾਨੂੰ ਦੇਖ ਰਹੇ ਨੇ, ਸਾਡੀਆਂ ਭੈਣਾਂ, ਸਾਡੇ ਵੀਰ, ਬਜ਼ੁਰਗ, ਬੱਚੇ, ਮਾਤਾਵਾਂ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀਂ, ਆਪਣੇ ਜੀਵਨ ਦੇ ਵਿੱਚ ਹਮੇਸ਼ਾ ਖੁਸ਼ ਰਹਿਣ, ਸਭ ਦੀਆਂ ਮਨੋਕਾਮਨਾਵਾਂ ਮੇਰਾ ਦਾਤਾ ਪੂਰੀਆਂ ਕਰਦੀਂ। ਇਹ ਮੇਰੀ ਦਿਲੋਂ ਅਰਦਾਸ ਹੈ ਅਕਾਲ ਪੁਰਖ ਤੇਰੇ ਅੱਗੇ। ਹਾਂਜੀ, ਅੱਜ ਦਾ ਜਿਹੜਾ ਪਲਾਨ ਹੈਗਾ ਜੀ ਆਪਣਾ, ਕਈ ਮੈਸੇਜ ਵੀ ਆਏ ਪੁਰਾਣੇ ਟਾਈਮ ਦੇ ਵਿੱਚ ਵੀ ਤੁਹਾਡੇ ਮਾਮਾ ਜੀ ਆ ਜਿਹੜੇ ਵੀ ਉੱਥੇ ਮਕਾਨ ਲੱਗੇ ਹੋਏ ਛੱਤਣ, ਵੀ ਮਾੜਾ ਮੋਟਾ ਗੇੜਾ ਹੀ ਮਾਰਿਆ ਉਹ ਜਾ ਕੇ, ਵੀ ਉਹਨਾਂ ਦੀ ਹੈਲਪ ਹੀ ਕਰਿਆ ਉਹ ਜਾ ਕੇ। ਚਲੋ ਸਮਾਂ ਆ ਗਿਆ, ਕੋਈ ਵੀ ਕੰਮ ਹੁੰਦਾ ਹੈ ਕਹਿੰਦੇ ਵੀ ਸਮੇਂ ਦੇ ਅਨੁਸਾਰ ਹੀ ਹੁੰਦਾ। ਆਪਾਂ ਜਿੰਨੇ ਮਰਜ਼ੀ ਯਤਨ ਕਰ ਲਈਏ, ਆਪਣੇ ਅਕੋਰਡਿੰਗ ਨਹੀਂ ਚੱਲਦਾ ਸੰਸਾਰ, ਉਹਦੇ ਹੁਕਮ 'ਚ ਚੱਲਦਾ। ਜਦੋਂ ਕੋਈ ਟਾਈਮ ਆਉਣਾ ਉਦੋਂ ਹੀ ਟਾਈਮ ਆਉਣਾ, ਉਹ ਤੋਂ ਪਹਿਲਾਂ ਅਸੀਂ ਕੁਛ ਨਹੀਂ ਕਰ ਸਕਦੇ ਹੈਗੇ, ਕਿਉਂਕਿ ਅਸੀਂ ਬਾਣੀ ਪੜ੍ਹਨੇ ਵਾਲੇ ਆ, ਤਾਂ ਮਾਲਕ ਸਾਨੂੰ ਦੱਸਦਾ ਜਿਹੜੀਆਂ ਗੱਲਾਂ, ਫਿਰ ਉਹਨਾਂ ਨੂੰ ਸਾਨੂੰ ਆਪਣੇ ਸਰੀਰ 'ਤੇ ਢਾਲਣਾ ਵੀ ਚਾਹੀਦਾ। ਬੰਦਾ ਬੜੇ ਯਤਨ ਸੋਚਦਾ ਬਹੁਤ ਕੁਛ ਕਰਨੇ, ਮੈਂ ਐਂ ਕਰ ਦੂੰ, ਇੱਦਾਂ ਕਰ ਦੂੰ, ਇੱਦਾਂ ਕਰ ਦੂੰ, ਪਰ ਜਿਵੇਂ ਜਿਵੇਂ ਤਰਤੀਬਵਾਰ ਲਿਖੀ ਗਈ ਹੈ ਗੱਲ ਸਾਡੇ ਜੀਵਨ ਦੇ ਵਿੱਚ, ਉਵੇਂ ਉਵੇਂ ਹੀ ਹੋਣੀ ਹੈ। ਇਹ ਸਾਨੂੰ ਬਾਕੀ ਕਹਿੰਦੇ ਹੁੰਦੇ ਆ ਬੰਦੇ ਨੂੰ ਆਪਣੀ ਉਹ ਕਰਨੀ ਚਾਹੀਦੀ ਹੈ, ਮਤਲਬ ਕੋਸ਼ਿਸ਼ ਕਰਨੀ ਚਾਹੀਦੀ ਆ, ਕਰਨੀ ਚਾਹੀਦੀ ਹੈ ਜ਼ਰੂਰ, ਕੋਸ਼ਿਸ਼ ਕਰੋ, ਬਗੈਰ ਕੋਸ਼ਿਸ਼ ਤੇ ਕੁਛ ਨਹੀਂ ਹੈਗਾ। ਉਹ ਕੋਸ਼ਿਸ਼ ਦੇ ਵਿੱਚ ਜਦੋਂ ਕਦੋਂ ਸਫਲ ਹੋਣਾ ਉਹ ਉਸ ਅਕਾਲ ਪੁਰਖ ਨੇ ਤੈਅ ਕੀਤਾ ਹੋਇਆ ਵੀ ਤੁਸੀਂ ਕਦੋਂ ਸਫਲ ਹੋਣਾ ਉਹਦੇ ਵਿੱਚ।
ਆ ਪ੍ਰਸ਼ਾਦਾ ਛਕ ਲਾ ਉਰੇ।
ਸੋ ਹਾਂ ਗੁੱਡ, ਇਹ ਦੇਖੋ ਇਹ ਮੇਰੀ ਸਿੰਘਣੀ ਹੈ ਮੇਰੀ, ਇਹ ਇਹਨੂੰ ਪਤਾ ਵੀ ਚੱਲੇ ਆ ਖਾਲੀ ਪੇਟ ਭੇਜਣਾ ਨਹੀਂ, ਸ਼ੂਗਰ ਦਾ ਮਰੀਜ਼ ਹੈ ਇਹ। ਤੇ ਆਪਾਂ ਹੁਣ ਡਾਈਟਿੰਗ ਤੇ ਹੋ ਗਏ ਜੀ, ਜਿੱਕਣਾ ਵਿੱਕੀ ਹੋਇਆ ਸੀਗਾ ਡਾਈਟਿੰਗ ਤੇ, ਹੁਣ ਆਪਾਂ ਡਾਈਟਿੰਗ ਕਰਨੀ ਸ਼ੁਰੂ ਕਰਤੀ ਜੀ, ਵੀ ਸਵੇਰੇ ਵੀ ਇੱਕ ਰੋਟੀ, ਸ਼ਾਮ ਨੂੰ ਵੀ ਇੱਕ ਰੋਟੀ। ਕੈਮਰੇ ਦੇ ਓਹਲੇ ਸ਼ਾਇਦ ਮੈਂ
ਖਾ ਲਿਆ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ ਡੈਟਿੰਗ ਮੈਨੂੰ ਨਹੀਂ ਲੱਗਦਾ ਵੀ ਤੁਸੀਂ ਰੱਖ ਪਾਉਂਗੇ।
ਆਹ ਆਹੀ ਤਾਂ ਮੈਨੂੰ ਚੁਗਵੀਆਂ ਗੱਲਾਂ ਚਾਹੀਦੀਆਂ। ਫਿਰ ਮੈਨੂੰ ਜਿਹੜਾ ਚੁਭਵੀਂ ਗੱਲ ਮਾਰਦਾ ਨਾ, ਫਿਰ ਮੈਂ ਕਹਿੰਦਾ ਮੈਂ ਕਰਕੇ ਦਿਖਾਉਣਾ ਇਹ ਕੰਮ, ਹੋਣਾ ਤਾਂ ਉਹਦੇ ਹੁਕਮ ਗੱਲ ਆ।
ਹਾਂ।
ਉਹਨੇ ਮੇਰੇ ਦਿਮਾਗ ਦੇ ਵਿੱਚ ਗੱਲ ਪਾਈ ਵੀ ਨੇਤਰਾ ਤੂੰ ਥੋੜ੍ਹੇ ਇੱਧਰਲੀ ਲਾਈਨ ਨੂੰ ਚੱਲ, ਤੇਰਾ ਸ਼ੂਗਰ ਲੈਵਲ ਦਾ ਵਿਗੜਦਾ ਜਾਂਦਾ, ਵੀ ਇਹਨੂੰ ਕੰਟਰੋਲ ਕਰ। ਤੇ ਮੇਰੀ ਭੈਣ ਹੈ ਨੈਂਸੀ, ਉਹ ਕਹਿੰਦੀ ਕਹਿੰਦੀ ਸਵੇਰੀਓਂ ਉੱਠ ਕੇ ਕੁੱਤੇ ਨੂੰ ਘੁਮਾਉਣ ਜਾਇਆ ਕਰ, ਵੀ ਕੁੱਤੇ ਨੂੰ ਘੁਮਾਉਣ ਦੇ ਨਾਲ ਨਾਲ ਤੇਰਾ ਵੀ ਤੁਹਾਡੀ ਆਪਣੀ ਵੀ ਸੈਰ ਹੋ ਜਾਣੀ ਆ।
ਹੂੰ। ਸਹੀ। ਤੇਰੀ ਆਪ- ਤੁਹਾਡੀ ਆਪਣੀ ਵੀ ਸ਼ਹਿਰ ਹੋ ਜੇ।
ਮਹਾ ਇਹ ਵੀ ਗੱਲ ਹੈ।
ਸਹੀ ਗੱਲ ਆ ਉਹਨਾਂ ਦੀ।
ਹੂੰ ਤੇ ਉਹਨੇ ਕਰੇਲਿਆਂ ਦੇ ਜੂਸ ਵਾਸਤੇ ਵੀ ਕਿਹਾ ਮੈਨੂੰ ਸਪੈਸ਼ਲ, ਕਰੇਲੇ ਦਾ ਜੂਸ ਵੀ ਮੈਂ ਸ਼ੁਰੂ ਕਰ ਦੇਣਾ ਹੁਣ ਦੋ ਚਾਰ ਦਿਨਾਂ ਤੱਕ।
ਹਾਂ। ਹੂੰ।
ਬਸ।
ਦੋ ਚਾਰ ਦਿਨਾਂ ਤੱਕ। ਦੇਖੋ ਜੀ ਗੱਲ ਇੱਧਰ, ਭੈਣ ਨੇ ਜੂਸਰ ਦੀ ਗੱਲ ਕਰਤੀ ਵੱਡੇ ਦੀ, ਕਹਿੰਦੇ ਵੀ ਜੂਸਰ ਲੈ ਕੇ ਆ ਪੰਦਰਾਂ ਵੀਹ ਹਜ਼ਾਰ ਵਾਲਾ, ਵੀ ਤਾਂ ਤੇਰੀ ਗੱਲ ਬਣਨੀ। ਤੈਨੂੰ ਐਂ ਤਾਂ ਫਿਕਰ ਹੋਊਗਾ ਵੀ ਪੰਦਰਾਂ ਹਜ਼ਾਰ ਰੁਪਏ ਲੱਗਿਆ ਵਾ, ਹੁਣ ਇਹਨੂੰ ਵਰਤੀਏ ਵੀ, ਵੀ ਜੇ ਚਾਰ ਪੰਜ ਸੌ ਵਾਲਾ ਚੱਕ ਲਿਆ ਵੀ ਫਿਰ ਤਾਂ ਕਹਿਣਾ ਪੰਜ ਸੌ ਹੈ, ਛੱਡ ਪਰੇ।
ਹੂੰ
ਗੱਲ ਉਹਦੀ ਠੀਕ ਆ, ਲੌਜੀਕ ਉਹਦਾ ਠੀਕ ਆ। ਤੇ ਰੋਟੀ ਲਿਆਈ ਤੇ ਮੈਂ ਜਾਣਾ ਜੀ ਅੱਜ ਮਾਮੇ ਰਾਂ ਦੇ ਕੋਲ। ਮਾਮੇ ਰਾਂ ਨੂੰ ਥੋੜ੍ਹੇ ਜਿਹੀ ਮਾਇਆ ਦੀ ਜ਼ਰੂਰਤ ਪੈ ਗਈ ਤੇ ਮੈਂ ਉਹਨਾਂ ਨੂੰ ਮਾਇਆ ਦੇ ਕੇ ਆਉਣੀ ਹੈ। ਤੇ ਉਸ ਤੋਂ ਪਹਿਲਾਂ ਮੈਂ ਜਾਊਂਗਾ ਮਾਸੀ ਕੋਲ। ਮਾਸੀ ਦਾ ਮੁੰਡਾ ਵੀ ਮੇਰਾ, ਉਹ ਕਹਿੰਦਾ ਮੈਂ ਵੀ ਜਾਣਾ ਚਾਹੁੰਦਾ, ਤਾਂ ਅਸੀਂ ਦੋਨੇ ਵੀਰ ਇਸ ਵਾਰ ਮੋਟਰਸਾਈਕਲ ਗੱਡੀ 'ਚ, ਹੁਣ ਗੱਡੀ ਨੂੰ ਤਿਆਗਣ ਦੀ ਕੋਸ਼ਿਸ਼ ਕਰੀਏ ਥੋੜ੍ਹੀ ਜਿਹੀ ਹਨਾ, ਕਿਉਂਕਿ ਬੜੀ ਗੱਡੀ ਹੈ, ਥੋੜ੍ਹਾ ਖਰਚਾ ਕਰਨ ਦੀ ਹੈ ਜ਼ਿਆਦਾ।
ਮੋਟਰਸਾਈਕਲ। ਹਾਂ,
ਛੋਟੀ ਗੱਡੀ ਦੀ ਸਾਡੀ ਪਲਾਨ ਬਣ ਰਿਹਾ ਲੈਣ ਦਾ। ਹੈਂ, ਤੇ ਸੁਖਵੀਰ ਹੀ ਕਹਿੰਦੀਆਂ ਆਪਣੇ ਜੋਗੇ ਤੁਸੀਂ ਇਹਨਾਂ ਕੋਲੋਂ ਬਥੇਰੇ ਪੈਸੇ ਆ ਜਾਂਦੇ ਗੱਡੀਆਂ ਖਰੀਦਣ ਨੂੰ, ਸਾਡੇ ਵਾਸਤੇ ਅਲਮਾਰੀਆਂ ਜੋਗੇ ਪੈਸੇ ਨਹੀਂ ਨਾ।
ਵੈਸੇ
ਇਹਨਾਂ ਦੇ ਇਹਨਾਂ ਨੂੰ ਅਲਮਾਰੀਆਂ ਹੀ ਦਵਾਉਣੀਆਂ ਗੱਡੀ ਦੇ ਪਹਿਲਾਂ।
ਨਹੀਂ, ਉਹ ਸਹੀ ਗੱਲ ਆ। ਵੈਸੇ ਵੀ ਜਿਹੜੀਆਂ ਘਰ ਦੇ ਵਿੱਚ ਜ਼ਰੂਰਤ ਵਾਲੀਆਂ ਚੀਜ਼ਾਂ, ਉਹਦਾ ਚ ਗੱਡੀ ਬਿਨਾਂ ਹੁਣ ਤੁਹਾਡਾ ਦੇਖੋ ਸਰ ਸਕਦਾ ਤਾਂ ਤੁਸੀਂ ਕਿਉਂ ਬੜੀ ਗੱਡੀ ਚੱਕਦੇ ਆ? ਨਵੀਂ ਗੱਡੀ ਚੱਕਦੇ, ਛੋਟੀ ਗੱਡੀ ਚੱਕਦੇ ਆ।
ਨਹੀਂ, ਬੜੀ ਗੱਡੀ ਦੇ ਬਗੈਰ ਸਰਦਾ ਨਾ। ਹੁਣ ਮੈਂ ਐਂ ਕਰਦਾ ਮੋਟਰਸਾਈਕਲ ਤਾਂ ਲੈ ਲਈਏ
ਨਹੀਂ, ਉਹ ਗੱਲ ਹੀ ਮੋਟਰਸਾਈਕਲ ਮੇਰੇ ਹਿਸਾਬ ਨਾਲ ਚੱਲ ਮੋਟਰਸਾਈਕਲ ਤਾਂ ਲੈ ਲਓ।
ਹਨਾ।
ਉਹ ਸਕੂਟਰੀ ਤੁਸੀਂ ਜੈਸਮੀਨ ਦੇ ਵੱਡੇ ਵਰ ਦਿੱਤੀ ਦੀ, ਉਹ ਵਿਚਾਰੀ ਕਹੀ ਜਾਂਦੀ ਮੇਰੀ ਸਕੂਟਰੀ ਮੋੜ ਦਿਓ ਪਾਪਾ, ਮੇਰੀ ਸਕੂਟਰੀ ਮੋੜ ਦਿਓ ਪਾਪਾ, ਉਹ ਨਹੀਂ ਦੇਣ ਚਾਹੁੰਦੇ। ਜਿਹੜੀ ਇਹ ਹੁਣ ਤੁਸੀਂ ਇਹ ਜਿਹੜੀ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਵੀ ਜਿਹੜੀ ਚੀਜ਼ ਆਪਾਂ ਗਿਫਟ 'ਚ ਬੱਚੇ ਨੂੰ ਦੇ ਦਿੰਦੇ ਆ, ਉਹ ਆਪਾਂ ਨੂੰ ਦੇਣੀ ਚਾਹੀਦੀ ਹੈ ਕਿ ਨਹੀਂ ਦੇਣੀ ਚਾਹੀਦੀ।
ਉਹਨੇ ਕਹਿਣਾ ਮੇਰਾ ਪਾਪਾ ਵੀ ਦੇ ਦਿਓ ਮੈਨੂੰ, ਫਿਰ ਦੇ ਦੀ ਮੈਨੂੰ ਵੀ ਨਾਲੇ, ਮੈਂ ਵੀ ਤਾਂ ਉਹਦਾ ਹੀ ਹੈ। ਉਹ ਨਾਲੇ ਦੇ ਦੇਣੀ ਚਾਹੀਦੀ ਹੈ ਗਿਫਟ ਦੇ ਵਿੱਚ ਵੀ, ਨਾਲੇ ਦੇ ਦਿਓ।
ਹਾਂ ਹਾਂ ਹਾਂ, ਬਸ ਕਰੇ ਰਹੋ ਜਦੋਂ ਕਹਿ ਰਹੀ ਹੈ।
ਇਹ ਤੂੰ ਜੱਟ ਕੀ ਦਾ ਉਹ ਮੱਝੇ ਰੌਲਾ ਪੈ ਗਿਆ। ਸੰਦੀਪ ਤੂੰ ਆਖੇ ਫੈਸਲਾ ਕਰਾ ਸਾਡਾ।
ਉਹ ਗੱਲ ਨਹੀਂ, ਜਦੋਂ ਕਹਿ ਰਹੀ ਹੈ
ਇਹ ਕਹਿੰਦੀ ਮੈਂ ਨਹੀਂ ਤੁਹਾਡੀਆਂ ਗੱਲਾਂ ਦੇ ਵਿੱਚ ਆਉਣਾ, ਮੀਆਂ ਬੀਬੀ ਦੀਆਂ ਗੱਲਾਂ 'ਚ ਨਹੀਂ ਆਉਣਾ।
ਪਾਪਾ, ਉਹਨੇ ਤਾਂ ਖੁਸ਼ ਹੋ ਜਾਣਾ, ਉਹਨੇ ਕਹਿਣਾ ਸਾਰੀਆਂ ਚੀਜ਼ਾਂ ਕੈਂਸਲ, ਮੈਨੂੰ ਮੇਰਾ ਪਾਪਾ ਹੀ ਦੇ ਦਿਓ।
ਹਾਂ
ਫੇਰ ਕਿਆ ਕਰੂੰਗੇ? ਜਾਊਗੇ ਜਾਊਗੇ?
ਫਿਰ ਫਿਰ ਤਾਂ ਹੀ ਤਾਂ ਹੋ ਗਿਆ। ਜੇ ਉਹਨੇ ਮੈਨੂੰ ਵੀ ਮੰਗ ਲਿਆ ਫਿਰ ਕਿਆ ਕਰੂੰਗੀ? ਫਿਰ ਤੇ ਤੂੰ ਕਿਆ ਜਵਾਬ ਦਊਂਗੀ?
ਹਾਂ, ਮੈਂ ਕਹਿਣਾ ਮੈਂ ਵੀ ਆਉਂਦੀ ਹਾਂ ਨਾਲ।
ਹਾਂ ਇਹ ਤਾਂ ਬਾਬਾ ਠੀਕ ਆ, ਉੱਥੇ ਹੀ ਡੇਰੇ ਲਾ ਲਾਂਗੇ ਜਾ ਕੇ। ਆਹੋ ਉਹਨਾਂ ਨੇ ਕਹਿਣਾ ਕਿੱਥੇ ਦੱਦ ਲੱਗ ਗਿਆ ਕਿ ਇਹ ਬੁੜਾ ਬੁੜੀ।
ਇੱਕ ਨਾਲ ਇੱਕ, ਇੱਕ ਨਾਲ ਇੱਕ ਫਰੀ।
ਗਰਮ ਕਰਕੇ ਲੈ ਕੇ ਰੋਟੀ, ਵੈਰੀ ਗੁੱਡ।
ਹੂੰ ਆ ਭੈਣ ਨੇ ਨਾ ਅਚਾਰ ਦਿੱਤਾ ਤਾ ਆਪਣੇ ਮੁੱਲਾਂਪੁਰ ਵਾਲੀ ਭੈਣ ਆ।
ਕੜੀ ਵੀ ਗਰਮ। ਕਿਹੜੀ ਭੈਣ ਹੈ? ਅੱਛਾ,
ਹਾਂ, ਉਹਨਾਂ ਨੇ ਅਚਾਰ ਦਿੱਤਾ ਤਾ। ਵੈਸੇ ਕੜੀ ਦੇ ਨਾਲ ਅਚਾਰ ਬਣਦਾ ਤਾਂ ਹੈ ਨਹੀਂ, ਤਾਂ ਮੈਂ ਜਾਣ ਕੇ ਲੈ ਕੇ ਆਈ, ਮੈਂ ਕਿਹਾ ਤੁਸੀਂ ਚੈੱਕ ਕਰਕੇ ਦੇਖ ਲਓ।
ਵੀ ਟੇਸਟ ਕਰਕੇ ਦੱਸਾਂ ਤੁਹਾਨੂੰ ਹਨਾ, ਟੇਸਟ ਦੇਖੀਏ ਕਰਕੇ ਹਨਾ।
ਹਾਂ ਹਾਂ, ਪਰ ਜਿਹੜੀ ਚੀਜ਼ ਦੇ ਵਿੱਚ ਪਿਆਰ ਆ ਉਹ ਸਭ ਤੋਂ ਵਧੀਆ ਹੀ ਹੁੰਦੀ ਆ।
ਤੂੰ ਐਂ ਕਰ, ਤੂੰ ਬਸ ਮੈਨੂੰ ਪੇਮੈਂਟ ਕੱਢ ਕੇ ਉੱਥੇ ਗਿਣ ਕੇ ਦੇ ਦੇ ਮੈਨੂੰ, ਮੈਂ ਰੋਟੀ ਛਕ ਲਵਾਂ ਜਦ ਨੂੰ।
ਠੀਕ।
ਚਲੋ ਜੀ, ਮਿਲਦੇ ਥੋੜ੍ਹੀ ਦੇਰ ਤੱਕ। ਸੁਵੀਰ ਕਿੱਧਰ ਰਹਿ ਗਈ ਹੁਣ? ਲੰਗਰ ਪਾਣੀ ਮੈਂ ਛਕ ਲਿਆ। ਹੂੰ, ਕਿੱਧਰ? ਹਾਂ ਦੇਖਿਆ, ਹਾਂ ਅੱਛਾ ਚੁੰਨੀ, ਹਾਂ ਠੀਕ ਹੈ, ਇਹਦੇ 'ਚ ਪਾਤਾ ਸਮਾਨ ਹੈ।
ਮੇਰੀ ਗੱਲ ਸੁਣੋ, ਆ ਚੁੱਕੋ ਬੈਗ। ਹਾਂ, ਇਹਦੇ ਵਿੱਚ ਮਾਮੀ ਦੀ ਚੁੰਨੀ ਯਾਰ ਪ੍ਰਸ਼ਾਦ ਆ, ਇਹਦੇ ਵਿੱਚ ਮਾਸੀ ਦੀ ਚੁੰਨੀ ਔਰ ਪ੍ਰਸ਼ਾਦ, ਵਿੱਚੇ ਪਾਤੇ ਪੈਸੇ।
ਹੂੰ ਠੀਕ ਹੈ, ਪ੍ਰਸ਼ਾਦ ਆ ਵਿੱਚੇ ਪੈਸੇ ਪਾਤੇ ਹੈ ਨਾ। ਮੇਰਾ ਪਾਵਰ ਬੈਂਕ ਵੀ ਪਾਇਆ ਪਤਾ ਇਹ 'ਚ ਕਿ ਨਹੀਂ?
ਹਾਂ, ਪੈਸੇ ਸਭ ਤੋਂ ਥੱਲੇ ਆ। ਹਾਂ, ਪਾਵਰ ਬੈਂਕ ਇੱਕ ਮਿੰਟ ਮੈਨੂੰ ਦੇਖ ਲੈਣ ਦਿਓ।
ਦੇਖੀ ਖੜ ਜਾ, ਮੈਨੂੰ ਚੈੱਕ ਕਰਨ ਦੇ ਮਤਲਬ। ਹਾਂ ਹੈਗਾ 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 ਹੈ, ਇੱਧਰ ਪੈਸੇ ਪਾਤੇ।
ਹਾਂ, ਹੈਗਾ ਇੱਧਰ ਤੇ।
ਹਾਂ ਚਲ ਠੀਕ ਹੋ ਗਿਆ।
ਹਾਂ, ਠੀਕ ਹੈ, ਧਿਆਨ ਨਾਲ ਆਇਓ, ਧਿਆਨ ਨਾਲ ਜਾਇਓ।
ਤੇ ਮੈਂ ਹੁਣ ਕੁਛ ਧਿਆਨ ਨਾਲ ਜਾਇਓ ਜਾਇਓ।
ਆ ਲਓ।
ਚਲ ਇਹ ਵੀ ਗੱਲ ਠੀਕ ਹੋ ਗਈ। ਮੈਂ ਹੁਣ ਕਿਆ ਕਰਨ ਲੱਗਿਆ ਤਾਂ ਮੈਂ
ਹਰੀਪੁਰ ਸਾਹਿਬ ਰੁਕਣਾ ਤੁਸੀਂ?
ਨਹੀਂ, ਮੇਰੀ ਹਰੀਪੁਰ ਸਾਹਿਬ ਵਾਲਾ, ਹਾਂ, ਕਿੱਥੇ ਆ ਉਹ?
ਉਹ ਮੈਂ ਲੈ ਕੇ ਆਉਣੀ ਚੱਕ ਕੇ, ਬਾਬੇ ਵਾਲੇ ਕੱਪੜੇ ਮੇਰੇ ਆਤਾ।
ਬਾਬਿਆਂ ਦਾ ਹਨਾ, ਬਾਬਿਆਂ ਦਾ ਕੱਪੜਾ। ਮੈਨੂੰ ਗੋਲੀਆਂ ਦਾ ਪੱਤਾ ਦੇ ਦੇ ਚੱਕ ਕੇ, ਛੋਟਾ ਜਿਹਾ ਪਿਆ ਜਿਹੜਾ,
ਹਾਂ, ਇਹ ਵੀ ਲੈ ਜਾਓ ਸੱਚ, ਇਹਦਾ ਚਾਹੀਦਾ ਤਾਂ ਤੁਹਾਨੂੰ ਪੱਕਾ।
ਇਹਦੇ ਵਿੱਚ ਪਾ ਦੇ ਇੱਥੇ ਬਸ ਬਸ ਹੀ। ਤੇ ਜਿਹੜਾ ਉਹ ਹੈ ਉੱਪਰ ਮਹਾਰਾਜ ਕੋਲ ਪਿਆ ਉੱਪਰ ਕੱਪੜਾ ਨਿਸ਼ਾਨ ਸਾਹਿਬ ਦਾ ਪੂਰਾ ਉਹ, ਬਸ ਠੀਕ ਆ, ਓਕੇ।
ਹਾਂ ਹਾਂ।
ਉਹਨੂੰ ਮੈਂ ਹੁਣ ਰੱਖ ਕੇ ਕਿੱਥੇ ਲੈ ਕੇ ਜਾਊਂਗਾ? ਉਹਦੇ ਵਾਸਤੇ ਵੀ ਮੈਨੂੰ ਬੈਗ ਦੇਣਾ ਪੈਣਾ ਤੁਹਾਨੂੰ।
ਨਹੀਂ, ਤੁਸੀਂ ਐਂ ਹੱਥ ਫੜ ਲਿਓ, ਦੋ ਝੋਲੇ ਆਪੋ ਤੇ ਬੈਗ ਲੈ ਜਾਣਾ, ਫਿਰ ਬੈਗ ਲੈ ਜਾਣਾ,
ਮੈਂ ਹੁਣ ਮੋਟਰਸਾਈਕਲ ਚ ਮੋਟਰਸਾਈਕਲ ਨਹੀਂ ਚਲਾਉਣਾ ਮੈਂ ਹਰ ਮੈਂ ਮੋਟਰਸਾਈਕਲ ਸਟਾਰਟ ਕਰਨਾ, ਪਤਾ ਨਹੀਂ ਥੱਲੇ ਹੋਣਾ ਕਿਆ ਬਣਨਾ ਉਹਦਾ, ਕਿਆ ਨਹੀਂ ਬਣਨਾ।
ਫਿਰ ਕਿਆ ਕਰਾਂ ਦੱਸੋ ਤੁਸੀਂ?
ਕੋਈ ਕੋਈ ਤਾਂ ਲਿਫਾਫਾ ਜਿਹਾ ਤਾਂ ਚਾਹੀਦਾ।
ਇਹ ਜਾਂ ਤਾਂ ਕੋਈ ਪਿੱਠੂ ਬੈਗ ਹੋ,
ਪਿੱਠੂ ਬੈਗ ਵੀ ਹੈਗੇ ਤਾਂ ਹੈ ਤੇ ਉਹ ਕਿੱਥੇ ਜਿਹਦੇ ਵਿੱਚ ਮੈਂ ਲੈਪਟਾਪ ਲੈ ਕੇ ਆਇਆ ਤਾਂ ਨਵਾਂ ਬੈਗ?
ਹੈ ਨਾ? ਹਾਂ, ਮੈਂ ਉਹ ਦੇਖਦੀ ਹਾਂ।
ਚੱਲ ਲੱਭ ਕੇ ਦੇ ਕਿੱਥੇ ਉਹ ਪਹਿਲਾਂ ਮੈਨੂੰ ਲਿਆ। ਚੱਲ ਦੇਖ ਲੈ ਤੂੰ। ਹਾਂ ਮੇਰਾ ਪੁੱਤ, ਇਹ ਮੇਰਾ ਜਾਨਾ ਆਕਾ ਰੱਬ ਲਾ ਦੇ ਮੇਰੇ ਪੁੱਤ। ਸਤਿ ਸ਼੍ਰੀ ਅਕਾਲ। ਇਹ ਬੈਠਾ ਜੀ ਦੇਖਣ ਲੱਗਿਆ ਵਾ ਉਹ। ਲੈ ਚਾਚੀ ਕਾ ਬਾਦੇ ਪਹਿਲਾਂ ਇੱਧਰ, ਚਾਚੀ ਕਾ ਤਾਂ ਬਾਦੇ ਬੋਣੀ ਚਾਚੀ ਕਾ। ਹਾਏ, ਇਹ ਤੇਰੇ ਕੋਲ ਵੀ ਬੈਗ। ਕਿੱਥੇ ਨੂੰ ਜਾਣਾ ਅੱਜ ਤੈਂ? ਕਿੱਥੇ? ਸਕੂਲ ਨੂੰ? ਇਹ ਸਕੂਲ ਨਹੀਂ ਜੀ, ਫੂਲ ਕਹੀ ਜਾਂਦੀ ਹੈ, ਕਹਿੰਦੀ ਮੈਂ ਫੂਲ ਨੂੰ ਜਾਣਾ। ਫੂਲ ਕੌਣ ਹੈ? ਦੀਦੀ। ਅੱਜ ਇਹਦੇ ਕਿ ਗਾਟੀ ਕਸੂਤੀ ਫਸੀ ਵੀ ਹੈ। ਕਹਿੰਦੀ ਸਕੂਲ ਨਹੀਂ ਜਾਣਾ, ਕਹਿੰਦੀ ਮੈਂ ਫੂਲ ਜਾਣਾ ਜੈਸਮੀਨ ਦੇ ਕੋਲ ਨੂੰ। ਹਾਂ ਕਿਆ ਜੈਸਮੀਨ ਦਾ ਬੈਗ ਹੈ ਨਾ, ਜੈਸਮੀਨ ਦੀ ਕਿਤਾਬਾਂ ਤਾਂ ਨਿਕਲਣੀਆਂ ਉਹਦੇ ਵਾਲੀਆਂ ਇਹ।
ਇਹ ਹੈ, ਇਹ ਦੇਖੀ, ਜੈਸੇ ਦੀ ਕਿਤਾਬਾਂ ਨਿਕਲਦੀਆਂ ਹੈ।
ਲੈ ਹਾਈ ਲੈ,
ਮੇਰੇ ਨੂੰ ਹਾਲ ਪੈਂਦਾ ਹੈ ਕਿ ਕਿਸੇ ਦਿਨ ਪੜਨ ਜਾਂਦੇ ਤੇ।
ਹਾਂ ਵੀ ਦੇ ਦੇਣਾ ਤਾਂ ਜੈਸਮੀਨ ਨੂੰ ਬੈਗ ਤੇ ਕੰਮ ਆ ਜਾਣਾ ਤਾਂ ਕਿਤੇ ਨਾ ਕਿਤੇ।
ਹਾਂ,
ਚਲ ਕੋਈ ਗੱਲ ਨਹੀਂ, ਰੱਖ ਦੇ ਹਲ, ਬਾਅਦ ਚ ਦੇ ਦੂੰਗਾ ਉਹਨੂੰ। ਹਾਂ ਪੁੱਤ, ਇਹ ਸ਼ੱਬੂ ਦੇ ਕੰਮਾਂ ਚੋਂ ਪੈਸੇ
ਦੇਖਾ ਤਾਂ ਪੈਸੇ ਤਾਂ ਨਹੀਂ ਪਾਏ। ਰਬੜ ਇੱਕ ਇੱਕ ਪੰਜ ਰੁਪਏ।
ਪੰਜ ਰੁਪਏ ਹੈਗੇ ਆ। ਆਹੀ ਬੈਗ ਆ ਉਹ।
ਹਾਂ,
ਹੂੰ, ਚੱਲ ਬਾਈ ਦੇ ਵਿੱਚੇ ਪਾ ਦੇ ਫਿਰ, ਚੱਕ ਫੜ ਦੇ ਕੇ। ਚਲੋ ਹਾਂ ਮੇਰਾ ਪੁੱਤ, ਕਿਆ ਕਰਨਾ ਐ ਚ ਪਾਉਣੇ ਆ? ਕਿਆ ਪਾਉਣਾ ਮੇਰੇ ਪੁੱਤ ਨੇ ਇਹਦੇ ਵਿੱਚ? ਹੈ ਚੀਜੀ
ਇੱਕ ਹੋਰ ਚੀਜ਼ ਵਿੱਚ
ਸਕੂਲ ਜਾਣਾ। ਹਾਂ ਕਿਆ ਹੋ ਗਿਆ ਹੁਣ? ਫੇਰ ਹੋਰ ਨਿਕਲਿਆ ਕੁਛ, ਹੋਰ ਨਿਕਲਿਆ ਕੁਛ ਹੱਪ।
ਉਹਦੀ ਫੋਟੋ ਬਣਾ ਲਈ
ਹਾਂ ਫੋਟੋਆਂ ਜੈਸਮੀਨ ਦੀਆਂ ਨਾ। ਹੂੰ ਇਹਨੂੰ ਰੱਖ ਦਵਾਂ।
ਜਦੋਂ ਤੇ ਕਈ ਵਾਰ ਲੋੜ ਪੈ ਜਾਂਦੀ ਹੈ ਬਈ।
ਹਾਂ ਫਿਰ ਇਹਨੂੰ ਰੱਖ ਲੈਣਾ ਹੁਣ ਸੰਭਾਲ ਕੇ, ਉਹਨੂੰ ਦੇ, ਉਹਨੂੰ ਲੋੜ ਪਈ ਜੈਸਮੀਨ ਨੂੰ ਦੇ ਵੀ ਦੇਵਾਂਗੇ। ਕਈ ਵਾਰ ਕੋਈ ਖਾਤਾ ਖੂਤਾ ਇੱਧਰ ਉੱਧਰ ਕਰਨਾ ਕੁਛ।
ਹਾਂ ਹਾਂ,
ਇਹਨੂੰ ਕ- ਇੱਥੇ ਵਿੱਚ ਨਾ ਰੱਖੀ ਹੁਣ, ਬੈਗ ਦੇ ਵਿੱਚ ਪਾ ਦੇ ਫੋਟੋਆਂ ਨੂੰ ਜੁਦੀਆਂ।
ਵਿੱਚ ਹਾਂ ਕਤਾ- ਕਾਪੀ ਤੇ ਕਿਤਾਬ ਦੇ ਵਿੱਚ ਪਾ ਦੇਣੀ।
ਚਲ ਹਾਂ ਇਹ ਕਰਦੇ ਫਿਰ। ਅੱਛਾ ਸ਼ਾਰਟ ਹੈਂਡ ਵਾਲੀ ਕਿਤਾਬ ਹੈ ਇਹ,
ਹਾਂ, ਉਰਦੂ।
ਠੀਕ ਨਾ ਉਰਦੂ ਹੀ ਲੱਗਦਾ ਹੁੰਦਾ ਸ਼ਾਰਟ ਹੈਂਡ ਜਿਹੜਾ।
ਹਾਂ,
ਤੂੰ ਹੁਣ ਇਹਨੂੰ ਬਾਅਦ ਚ ਕਰੀ ਜਾਈਂ ਯਾਰ, ਤੂੰ ਮੇਰਾ ਕੰਮ ਨਿਬੇੜ, ਮੈਨੂੰ ਤੋਰ ਪਹਿਲਾਂ।
ਚਲੋ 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 ਚਲੋ, ਬਸ ਕਰਤਾ ਬੈਗ। ਓਕੇ।
ਔਖਾ ਸੌਖਾ ਲੈ ਕੇ ਪਹੁੰਚ ਗਏ ਜੀ ਇਹਨੂੰ ਇੱਥੇ, ਜਾਣੀ ਸਟਾਰਟ ਹੋ ਕੇ ਆ ਗਿਆ। ਮੈਂ ਕਿਹਾ ਚਲੋ ਪਲੱਗ ਪਲੁੱਗ ਜਿਹਾ ਸਾਫ਼ ਕਰਾ ਕੇ ਹਵਾ ਹਵਾ ਚੈੱਕ ਕਰਾ ਲਈਏ। ਤੇ ਹੋ ਗਏ ਦੋ ਤਿੰਨ ਮਹੀਨੇ ਖੜੇ ਨੂੰ, ਤੇ ਇਹਨੂੰ ਹੁਣ ਮਾੜਾ ਜਿਹਾ ਚਾਲੂ ਕਰਨਾ ਪੈਣਾ, ਦਿਨ ਖੁੱਲਣ ਲੱਗ ਗਏ, ਕਿਤੇ ਜਾ ਸਕਦੇ ਆ ਇੱਧਰ ਉੱਧਰ ਨੂੰ।
ਲਓ ਜੀ, ਪਜਾ ਤਾ ਇਹਨੇ। ਜਾਣੀ ਇੱਕ ਚੀਜ਼ ਦੇਖੀ ਮੈਂ ਇਹਦੀ, ਇਹਨੇ ਧੂੰਆਂ ਬਹੁਤ ਮਾਰਿਆ ਰਸਤੇ 'ਚ ਆਉਂਦੇ ਆਉਂਦੇ, ਪਤਾ ਨਹੀਂ ਕਿਆ ਚੱਕਰ ਦਾ, ਮੈਨੂੰ ਲੱਗਦਾ ਵੀ ਕੰਮ ਜਾ ਹੋ ਲਿਆ ਇਹਦਾ। ਤੇ ਪਹੁੰਚ ਕੇ ਆਪਾਂ ਮਾਸੀ ਦੇ ਘਰਾਂ, ਮਿਲਦੇ ਹਾਂ ਮਾਸੀ ਨੂੰ। ਮਹਾਰਾਜ ਮਹਾਰਾਜ, ਕਿਆ ਕਰਦੇ?
ਸਤਿ ਸ਼੍ਰੀ ਅਕਾਲ ਜੀ।
ਕਿਆ ਹਾਲ ਹੈ?
ਹੋਰ ਠੀਕ ਹੈ ਜੀ?
ਠੀਕ ਹੈ।
ਹਾਂਜੀ।
ਐ ਬੜੇ ਕੱਪੜੇ ਕੁਪੜੇ ਜੇ ਹੋਰੇ ਤਰ੍ਹਾਂ ਪਾਈ ਫਿਰਦਾ ਤੂੰ। ਮੈਂ
ਬਾ ਮੈਂ ਚੱਲਿਆ ਤਾਂ ਦੁਕਾਨ ਨੂੰ, ਮੈਂ ਤੁਹਾਨੂੰ ਦੇਖਿਆ ਫਿਰ ਮੁੜ ਗਿਆ ਪਿੱਛੇ ਨੂੰ।
ਦੁਕਾਨ ਨੂੰ ਕਿਆ ਕਰਨ ਚੱਲਿਆ ਤਾ?
ਬਸ ਕੰਮ ਜਿਹਾ ਚੱਲਿਆ ਤਾ ਜੀ ਇੱਕ।
ਅੱਛਾ, ਫਿਰ ਹੁਣ ਚੱਲੇ ਆ?
ਨਾ ਹਾਂ, ਜਾਇਆ ਮੈਂ, ਚੱਲ ਬਾਅਦ ਵਿੱਚ ਜਾਂਦਾ ਜੀ ਹੁਣ।
ਮੈਂ ਹਾਂ, ਫੇਰ ਅਸੀਂ ਨਿਕਲ ਜਾਣਾ। ਬਾਈ ਤਿਆਰ ਆ? ਭਾਬੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਨਿੰਬੂ ਨਿੰਬੂ ਕੱਟੇ ਜਾ ਰਹੇ ਹੈ।
ਅਚਾਰ ਪਾਣ ਲੱਗੇ ਜੀ।
ਚੱਲ ਕੋਈ ਗੱਲ ਨਹੀਂ, ਨਾਰਾਜ਼ ਲੱਗਦੀ ਭਾਬੀ, ਖੁਸ਼ ਹੋ ਕੇ ਨਹੀਂ ਮਿਲੀ।
ਨਾ ਅਸੀਂ ਨਹੀਂ, ਅਸੀਂ
ਅੱਗੇ ਤਾਂ ਖੜੀ ਹੋ ਕੇ ਜਦੇ ਫੜਦੇ ਕੇ ਮਿਲਦੀ ਹੁੰਦੀ, ਅੱਜ ਨਹੀਂ ਹੈ ਨਾ, ਅੱਜ ਕੰਮ ਲੱਗੀ ਹੋਈ ਆ। ਮਾਸੀ ਕਿੱਧਰ ਆ?
ਅੱਜ ਮੇਰੀ ਦੀਦੀ ਨਹੀਂ ਆਈ ਨਾਲ।
ਅੱਜ ਦੀਦੀ ਨਹੀਂ ਆਈ ਅੱਜ, ਇਹ ਗੱਲ ਹੈਗਾ, ਮੈਂ ਮੰਨਦਾ ਤੁਹਾਡੀ ਗੱਲ। ਉਹ ਮਾਸੀ
ਮੰਮੀ ਗੁਰਦੁਆਰੇ ਨੂੰ ਗਏ ਵੇ ਜੀ।
ਉਹ ਤੇਰੀ, ਅੱਛਾ ਗੁਰਦੁਆਰਾ ਸਾਹਿਬ ਨੂੰ ਗਏ ਵੇ ਹੈਂ।
ਹਾਂਜੀ।
ਚੱਲ ਫਿਰ ਮੈਨੂੰ ਪਾਣੀ ਪੂਣੀ ਤਾਂ ਪਿਲਾ ਦੇ ਯਾਰ ਘੁੱਟ ਕੇ।
ਉਹ ਯਾਰ ਇਹ ਪੁੱਛਣੇ ਦਾ ਰਿਵਾਜ ਹੀ ਨਹੀਂ ਹੈਗਾ।
ਹੋਏ ਕਦੋਂ ਮੈਨੂੰ ਲੱਗਦਾ
ਹਾਂ, ਅੱਛਾ।
ਲਿਆਓ ਪਾਣੀ ਪੂਣੀ।
ਜਮਾਂ ਹੀ ਸ਼ਰਮ ਨਹੀਂ ਖੋਏ ਦਿੱਤੀ, ਇਹਦਾ ਜਮਾਂ ਹੀ ਹੈ। ਇਹਨੇ ਦੇਖਿਆ ਵੀ ਦੋ ਕੁ ਨਿੰਬੂ ਰਹਿ ਗਏ, ਵੀ ਹੁਣ ਨਿਬੇੜ ਦੇਵਾਂ ਕੰਮ।
ਰਿਵਾ-
ਭਾਬੀ ਰਹਿਣ ਦੇ, ਮੈਂ ਉਹੀ ਕਹਿਣਾ, ਪਾਣੀ ਸੱਚੀ ਨਹੀਂ ਪੀਣਾ ਮੈਂ। ਹੂੰ, ਮੈਂ ਤਾਂ ਮਾੜਾ ਥੋੜਾ ਬੇਸ਼ਰਮ ਕਰਦਾ ਹੁੰਦਾ।
ਇਹ ਮੇਰਾ ਦਿਓਰ ਕਿਤੇ ਪਾਣੀ ਨਹੀਂ ਪੁੱਛਿਆ।
ਹਾਂ ਨਹੀਂ ਮੈਂ ਅੱਛਾ ਤੇ ਦੋ ਕੁ ਨਿੰਬੂ ਰਹਿ ਗਏ ਤੇ ਵੀ ਨਿਬੇੜੇ ਦੇਵਾਂ ਕੰਮ। ਬਾਈ ਰੈਡੀ ਹੋ ਗਿਆ ਕਿ ਨਹੀਂ?
ਹਾਂਜੀ, ਰੇੜੀ ਉਹ ਤਾਂ ਜਰਾਬਾਂ ਹੀ।
ਕਿੱਧਰ ਆ ਉਹ? ਹਾਂ ਕਿੱਥੇ ਉਹ? ਸਤਿ ਸ੍ਰੀ ਅਕਾਲ, ਸ਼ੁਕਰ ਹੈ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਮੈਂ ਤਾਂ ਆਪ ਸੋਚਦਾ ਤਾਂ ਮਹਾ ਮੈਨੂੰ ਲੱਗਦਾ ਨਹੀਂ ਤਾਂ ਵੀ ਤੂੰ ਤਿਆਰ ਹੋਊਗਾ।
ਸਾਰੇ ਰਾਜੀ ਖੁਸ਼ੀ ਰਹਿਣ। ਤਿਆਰ ਹੈ ਬਸ, ਜਰਾਬਾਂ ਨਹੀਂ ਮਿਲ ਰਹੀਆਂ।
ਅੱਛਾ, ਜਾਣੀ ਹਾਲ ਵੀ ਕਸਰ ਮਸਰ ਹੈਗੀ ਐ
ਕਸਰ ਮਸਰ ਜ਼ਿਆਦਾ ਹੋ ਗਈ।
ਨਾ। ਮਾਸੀ ਗੁਰਦੁਆਰੇ ਨੂੰ ਕਿ ਸੱਚੀ ਵੀ
ਅੰਮਾ ਮੰਮੀ ਸੇਵਾ ਕਰਨ ਗਈ ਗੁਰਦੁਆਰੇ।
ਯਾਰ ਮੈਂ ਪ੍ਰਸ਼ਾਦ ਵੀ ਲੈ ਕੇ ਆਇਆ ਵਾ ਤਾਂ ਮਾਸੀ ਦੀ ਇੱਕ ਉਹ ਲੈ ਕੇ ਆਇਆ ਵਾ ਇੱਕ।
ਇਸ ਟਾਈਮ ਚੱਲ ਗਈ ਉਹਨੇ ਹੁਣ ਦੋ ਦੋ ਕੁ ਵਜੇ ਤੱਕ ਆਊਗੀ।
ਹੂੰ ਅੱਛਾ,
ਦੋ ਤਿੰਨ ਘੰਟੇ ਲਾ ਕੇ ਆਉਣਾ ਗੁਰਦੁਆਰਾ ਸਾਹਿਬ।
ਠੀਕ ਹੈ ਠੀਕ ਹੈ ਠੀਕ ਹੈ। ਹੋਰ ਫਿਰ ਬੁੱਕੇ ਤੇਰਾ ਕਾਰੋਬਾਰ ਕਿਵੇਂ ਚੱਲਦਾ?
ਵਧੀਆ ਜੀ, ਬਾਬੇ ਦੀ ਕਿਰਪਾ।
ਬਾਬੇ ਦੀ ਕਿਰਪਾ ਹੈ।
ਹਾਂ, ਫੁੱਲ।
ਚਲੋ ਮਾਲਕ ਦੀ ਕਿਰਪਾ ਹੀ ਚਾਹੀਦੀ ਹੈ ਬਾਈ।
ਸਾਰਿਆਂ ਤੇ ਰਹੇ।
ਤੰਦਰੁਸਤ ਆ ਵੀ ਸਰੀਰ?
ਐਨ ਓਕੇ ਹੈ ਜੀ, ਘੋੜੇ ਵਾਂਗ।
ਨਹੀਂ ਜਿੱਕਣਾ ਮੈਂ ਸੋਚਦਾ ਤਾਂ ਵੀ ਉਹ ਪਿੱਛੇ ਜੇ ਆਪਣਾ ਬੀਪੀ ਬੂਪੀ ਜਾਂ ਕਾਫੀ ਵਧਣ ਲੱਗ ਗਿਆ ਤਾਂ।
ਉਹ ਤਾਂ ਵਧੀਆ ਹੋ ਜਾਂਦਾ, ਫੋਨ ਕਢਾਈ ਜਾਂਦਾ।
ਚਲੋ ਬਲੱਡ ਘਟਾਉਣਾ ਵੀ ਜ਼ਰੂਰੀ ਹੈ।
ਇਹ ਇਹ ਪਤਾ ਨਹੀਂ ਕਿਆ ਚੱਕਰ ਦੇਖੀ ਮੇਰਾ।
ਹਾਂ
ਹੁਣ ਤਾਂ ਹਟ ਗਿਆ ਜਾਂ ਕਢਾਉਂਦਾ ਉਰੇ ਸਾਰਾ ਨੀਲ ਪੈ ਜਾਂਦਾ ਮੇਰਾ।
ਹੂੰ। ਉਹ ਹੋ ਜਾਂਦੀ ਹੋ ਜਾਂਦੀ ਕਈ ਦਫਾ, ਉਹ ਕੋਈ ਦਿੱਕਤ ਕੁਛ ਨਹੀਂ ਹੁੰਦਾ, ਕੋਈ ਉਹ ਪ੍ਰੋਬਲਮ ਨਹੀਂ ਹੈਗੀ।
ਇਹ ਕਾਹਤੇ?
ਉਹ ਉਹ ਕਈ ਵਾਰ ਆਪਾਂ ਨਾ ਛੇਤੀ ਕਰ ਲੈਂਦੇ ਆ, ਬਲੱਡ ਹੈ ਜਿਹੜਾ ਉਹਦੇ ਚੋਂ ਨਿਕਲਦਾ ਰਹਿੰਦਾ ਹੁੰਦਾ, ਉਹ ਉਹ ਆਪਣੇ ਬਾਡੀ ਦੇ ਵਿੱਚ ਉੱਪਰਲੇ ਪਾਸੇ ਆ ਜਾਂਦਾ, ਫਿਰ ਹੌਲੀ ਹੌਲੀ ਬੰਦ ਹੋ ਜਾਂਦਾ ਉਹ ਆਪੇ।
ਹੂੰ ਹੂੰ ਠੀਕ ਹੈ ਜੀ।
ਹਾਂ ਹੋਰ ਭਾਈ ਰਵਿੰਦਰ, ਤੇਰੇ ਟੱਬਰ ਉੱਥੇ ਠੀਕ ਠਾਕ ਆ ਸਾਰਾ?
ਮੇਰਾ ਚਾਰ ਪੰਜ ਕਾਰਡ ਬਣਾ ਲਏ।
ਪਿੱਛੇ
ਹਾਂਜੀ ਹਾਂਜੀ, ਸਭ ਠੀਕ ਠਾਕ।
ਨਾਮ ਚੇਂਜ ਕਰਤਾ ਜੀ ਤੁਸੀਂ।
ਜਾ ਕੇ ਆਇਆ ਤਾਂ ਮੈਂ ਉੱਥੇ ਕਿਆ
ਰਵਿੰਦਰ ਥੋੜੀ ਹੈ ਜੀ ਇਹਦਾ ਨਾਮ।
ਰਾਜਵਿੰਦਰ,
ਹਾਂ, ਤੁਸੀਂ ਰਵਿੰਦਰ ਬੋਲੇ ਜੀ।
ਹਾਂਜੀ।
ਮੈਂ ਬਿੰਦਰ ਕਹਿ ਦਿੱਤਾ, ਚੱਲ ਊਂ ਮੈਂ ਸ਼ਾਰਟ ਨਾਮ ਲੈਣ ਦੀ ਕੋਸ਼ਿਸ਼ ਕੀਤੀ, ਰਵਿੰਦਰ ਕਹਿ ਹੋ ਗਿਆ ਹੁਣ। ਚੱਲ ਇਹ ਵੀ ਗੱਲ, ਰਵਿੰਦਰ ਸਾਡੇ ਜਵਾਈ ਦਾ ਨਾਮ ਆ।
ਮੈਂ ਇਹਦਾ ਨਾਮ ਰੱਖਿਆ ਵਾ ਬੱਬੂ ਖੁਸ਼ ਆ।
ਹਾਂਜੀ, ਫਿਰ ਉਹ ਉਹ ਵੀ ਹੁਣ ਚੜ ਗਿਆ ਨਾ ਹੁਣ।
ਮੈਂ ਇਹਦਾ ਨਾਮ ਰੱਖਿਆ ਵਾ ਬੱਬੂ ਖੁਸ਼ ਆ।
ਹਾਂ ਉਹ ਵੀ ਹੋ ਜਾਂਦਾ ਹੈ। ਕਿਆ ਕਹਿੰਦਾ? ਮੈਂ ਜਾ ਕੇ ਆਇਆ ਤਾਂ ਤੇਰੇ ਘਰੋਂ, ਦੱਸਿਆ ਤਾਂ ਤੇਰੇ ਘਰਦਿਆਂ ਨੇ।
ਹਾਂਜੀ।
ਚਲੋ ਠੀਕ ਆ ਫਿਰ ਤਾਂ ਦੱਸਤਾ ਉਹਨੇ, ਖਬਰ ਪਹੁੰਚਾਤੀ।
ਉਹ ਬਾਈ ਤੇਰੇ ਵਾਲਾ ਮੋਟਰਸਾਈਕਲ ਪਰ ਜਾਣਾ, ਮੇਰੇ ਵਾਲਾ ਨਹੀਂ ਜਾਣਾ ਹੈਗਾ।
ਬਾਈ ਠੀਕ ਹੈ।
ਹਾਂ
ਨਾ ਮੈਨੂੰ ਖੋਲ ਦੇ ਕਿਤੇ ਪਰਾਂ ਨੂੰ।
ਉਹ ਐ ਨਾ ਤੂੰ ਮੇ- ਮੇਤੇ ਉਹ ਤੂੰ ਮੇਤੇ ਪਾਰਟੀਆਂ ਮੰਗੀ ਜਾਂਦਾ ਉਹ ਹੁੰਦੀਆਂ ਹੈ।
ਹਾਂਜੀ ਹਾਂ, ਸਕੂਟਰੀ ਆ, ਸਕੂਟਰੀ ਨਾਲ ਤਾਂ ਮਹਿੰਗਾ ਫੋਨ ਹੈ।
ਆਹ ਸਕੂਟਰੀ ਦੀ ਤਾਂ ਦਿੱਤੀ ਨਹੀਂ,
ਦੋ ਹੁਣ ਦੋ ਜਵਾਬ
ਇਹ ਵੀ ਲੁੰਡੀ ਹੈ। ਫਿਰ ਮਹਿੰਗੀ ਚੀਜ਼ ਦੀ ਪਾਰਟੀ ਹੁੰਦੀ ਆ ਯਾਰ, ਜੇ ਖੁਸ਼ੀ ਮਨਾਉਣੀ ਹੁੰਦੀ ਹੈ ਫਿਰ ਤਾਂ ਹੁੰਦੇ ਹੈ।
ਹੋਰ। ਹਾਂ,
ਬਰਾਬਰ ਹੀ ਹੋ ਗਿਆ ਕੰਮ ਵੀਰ ਜੀ।
ਹਾਂ, ਮੈਸੇਜ ਕਰੇ ਨੇ ਦੋ ਤਿੰਨ ਮੈਨੂੰ ਫੋਨ ਦੇ, ਕਹਿੰਦਾ ਬਈ ਪਾਰਟੀ ਦੇ, ਪਾਰਟੀ ਫੋਨ ਦੀ ਪਾਰਟੀ ਗੱਲ ਕਰਨੀ ਆ। ਸਕੂਟਰੀ ਦੇ ਮੇਰੇ ਖਿਆਲ ਨਹੀਂ ਦੋਨਾਂ ਨੇ ਲਿਆਉਂਦਾ ਭਾਈ, ਮੋਟਰਸਾਈਕਲ ਵੀ ਲਿਆਉਂਦਾ ਇੱਕ ਨੇ, ਇੱਕ ਨੇ ਸਕੂਟਰੀ ਲਿਆਉਂਦੀ। ਲਓ ਜੀ,
ਦੁਆਲੇ ਨੂੰ ਹੋ ਗਿਆ ਕੰਮ।
ਹਾਂ ਇਹ ਦੀਵਾਲੀ ਨੂੰ ਲੈ ਕੇ ਆਇਆ। ਚਲੋ ਮੈਨੂੰ ਇੱਕ ਕਾਲ ਆ ਰਹੀ ਹੈ ਮਾੜੀ ਜਿਹੀ, ਸੁਣ ਲਵਾਂ ਪਹਿਲਾਂ ਮੈਂ। ਅੱਛਾ ਜੁਪੀਟਰ ਆ ਇਹ, ਜੁਪੀਟਰ। ਉਹ ਬੁੱਗੇ, ਉਹ ਫਿਰ ਕਿੰਨੇ ਦੀ ਕਢਵਾਈ ਸੀ ਇਹ, ਕਿਆ ਹਿਸਾਬ ਕਿਤਾਬ ਇਹਦਾ ਯਾਰ? ਮੈਂ ਮੇਰਾ ਪਲਾਨ ਬਣਦਾ ਵੀ ਜੈਸਮੀਨ ਕਹਿੰਦੀ ਆ ਲੈਣ ਨੂੰ
ਬਾਨਵੇਂ ਹਜ਼ਾਰ।
ਬਾਨਵੇਂ ਦੀ। ਹਾਂ
ਕੈਸ਼ ਮੰਨ ਮੇਰੇ ਦਵੇ।
ਅੱਛਾ, ਜੇ ਮਤਲਬ ਕਿਸ਼ਤਾਂ ਕੁਸ਼ਤਾਂ ਪਰ ਕਰਾਈਏ ਫਿਰ ਥੋੜ੍ਹੀ ਜਿਹੀ ਹੋ ਜਾਣੀ ਹੈ ਨਾ। ਊਂ ਜਾਣੀ ਇਹਦਾ ਕੈਸ਼ ਕੈਸ਼ ਦਾ ਬਾਨਵੇਂ ਹੈ ਨਾ ਬਾਈ ਤੇਰੇ ਵਾਲਾ ਆਹ। ਅੱਛਾ ਇਹ ਤਾਂ ਟੀ ਵੀ ਐਸ ਲੈ ਲਿਆ ਤਾ ਨਾ? ਹਾਂ ਟੀ ਵੀ ਐਸ ਆ।
ਦੋਨੇ ਟੀ ਵੀ ਐਸ ਹੈ ਜਿਹੜਾ।
ਅੱਛਾ ਉਹ ਵੀ ਟੀ ਵੀ ਐਸ ਦੀ ਜੁਪੀਟਰ ਹੈ ਜਿਹੜੀ ਹੈ ਨਾ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਹੂੰ ਦੇਖਦਾ ਯਾਰ ਮੈਂ ਵੀ ਮੋਟਰਸਾਈਕਲ ਲੈਣਾ ਪੈਣਾ ਮੈਨੂੰ ਵੀ, ਸਰਦਾ ਨਹੀਂ ਹੈ ਕੰਮ। ਉਹ ਅ, ਭਾਬੀ ਉਹ ਖੜ ਜਾ, ਮੈਂ ਪ੍ਰਸ਼ਾਦ ਦੇਵਾਂ ਨਾਲੇ ਉਹ ਦੇਵਾਂ ਮਾਸੀ ਦੀ ਚੁੰਨੀ। ਚੱਲ ਵੀ ਮਿੱਤਰਾ ਫਿਰ ਚੱਕ ਗੱਡੀ। ਹੁਣ ਕਿਹਨੂੰ ਡਿੱਗਦਾ ਮੈਂ ਚਲਾਵਾਂ?
ਤੂੰ ਚਲਾ। ਹਾਂ, ਐਕਸਪੀਰੀਅੰਸ ਹੈ।
ਉਹ ਮੇਰੇ ਵਾਲਾ ਅੰਦਰ ਤੇ ਕਰਦੇ ਫਿਰ
ਉਹ ਮੈਂ ਕਰ ਦਿੰਦਾ, ਕਰ ਦੇਣਾ ਇਹਨਾਂ ਨੇ।
ਕਰ ਦੂੰਗੇ ਆਪੇ ਹੀ। ਬੁੱਗੇ ਕਰਨੀ ਬੁੱਗ- ਚੱਲ ਕਰਦੇ ਯਾਰ, ਲੈ ਫੜ ਤੂੰ ਕਰਦੇ ਜਾ ਕੇ, ਦੋ ਮਿੰਟ ਲੱਗਣੇ ਆ।
ਮੋਟਰਸਾਈਕਲ ਕਰ ਦਿੰਦਾ।
ਜੇ ਮੈਂ ਰਸਤੇ 'ਚ ਵੀਡੀਓ ਬਣਾਉਣੀ ਹੋਈ ਫੇਰ ਫਿਰ ਰਸਤੇ 'ਚ ਫੜ ਲੂੰਗਾ ਕਿ ਫਿਰ।
ਫਿਰ ਆਪਾਂ ਚੇਂਜ ਨਾ ਕਰਾਂਗੇ, ਕਿਆ ਚੱਕਰ ਹੈ?
ਹਾਂ ਇਹ ਵੀ ਗੱਲ ਤੇਰੀ ਠੀਕ ਆ,
ਮੈਂ ਵੀ
ਔਖਾ ਹੀ ਹੈ।
ਨਾ ਨਾ ਪਤਾ ਨਹੀਂ ਕੰਮ ਸੌ।
ਦੇਖ ਤਾਂ ਮੈਂ ਵੀ ਨਵਾਂ ਕਢਾਇਆ ਵਾ, ਦੇਖ ਲਾ ਮੈਨੂੰ ਨੰਬਰ ਵੀ ਨਹੀਂ ਆਇਆ ਹਾਲ ਕਲੱਚ ਦਾ, ਨੰਬਰ ਵੀ ਨਹੀਂ ਆਇਆ ਮੇਰੇ ਗੱਡੀ ਦਾ, ਦੇਖ ਲਓ। ਹਾਂ।
ਨੰਬਰ ਆਊਗਾ ਹੌਲੀ ਹੌਲੀ।
ਇਹ ਯਾਰ ਇਹ ਤਾਂ ਦੂਆ ਅਭੀ ਨੇ ਗੇੜ ਲੈਣਾ ਇਹਨੂੰ ਦੂਜੀ ਤਰ੍ਹਾਂ ਸਟੈਂਡ ਪਰ ਖੜਾਉਣਾ।
ਇਹ ਤੇਲ ਬੰਦ ਕਰਨਾ ਪੈਣਾ, ਓਵਰ ਹੋ ਜਾਂਦਾ। ਹਾਂ ਫਿਰ ਇਹਨੂੰ ਕਦੇ, ਹਾਂ ਇਹਨੂੰ ਫਿਰ ਟਿਕਾਣੇ ਲਾਣਾ ਜਿੱਥੇ ਲਾਉਣਾ ਇਹਦਾ। ਮਾੜੇ ਤੇਲ ਤੇਲ ਬੰਦ ਕਰੀ ਵੀਰ ਬਣ ਕੇ ਯਾਰ।
ਸਟੈਂਡ ਦੂਆ ਨਹੀਂ ਹੈ।
ਯਾਰ ਓਵਰ ਹੋਏ ਗਿਆ, ਉਹੀ ਗੱਲ ਹੋ ਗਈ।
ਉਹ ਭਾਈ ਸਟੈਂਡ।
ਹਾਂ ਸਟੈਂਡ ਲੱਗਦਾ ਏ ਉਰੀ ਖਣਾ ਕਰਤਾ ਜਾਂ ਤੇਲ ਬੰਦ ਕਰ ਮੜਦਾ ਐ, ਤੇਲ ਬੰਦ ਕਰੀਦਾ ਬਸ ਠੀਕ ਹੈ।
ਹਾਂ, ਉਹਦੀ ਖੜਾ ਦੇ ਬਸ, ਕੋਈ ਚੱਕਰ ਇਹ ਲੈ ਪੂਰਾ
ਕੋਈ ਦਿੱਕਤ ਕੋਈ ਪਰੇਸ਼ਾਨੀ ਕੋਈ ਇੱਥੇ ਖੜੇ ਦੀ?
ਕੋਈ ਨਹੀਂ।
ਚੱਕ ਫਿਰ ਹੁਣ, ਚਲੋ ਜੀ।
ਚਲੋ ਦੂਏ ਸਟੈਂਡ ਪਰ।
ਚੱਲ ਭਾਬੀ ਠੀਕ ਹੈ, ਲੈ ਚੱਲਿਆ ਮੈਂ ਤੇਰੇ ਘਰ ਵਾਲੇ ਨੂੰ ਹੁਣ, ਠੀਕ ਹੈ। ਅਸੀਂ ਘੁੰਮ ਕੇ ਆਉਂਦੇ, ਪਹਾੜਾਂ ਦੀ ਕਰਕੇ ਆਉਂਦੇ ਸੈਰ ਅਸੀਂ। ਉਹ ਤੋਂ ਬਾਅਦ ਅਸੀਂ ਜਾਣਾ ਦੋਨਾਂ ਨੇ ਮਹਾਕੁੰਭ ਨੂੰ। ਭੁੱਲ ਜਾ ਹੁਣ ਤੇ ਇੱਕ ਮਹੀਨੇ ਵਾਸਤੇ ਇਹਨੂੰ, ਠੀਕ ਹੈ ਨਾ?
ਹਾਂ, ਸੱਚੀ ਗੱਲ ਹੈ, ਸਾਡੇ ਜਿਹੜੇ ਚੈਨਲ ਚੁਨਲ ਦੇ ਮੈਂ ਆਪਣਾ ਵੀ ਮੈਂ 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 ਵੀ ਆਪਣਾ ਇੱਕ ਛੋਟਾ ਜਿਹਾ ਮੋਨੀਟਾਈਜ਼ ਕਰਾ ਲਵਾਂ ਜੀ।
ਹਾਂ ਹਾਂ, ਸਭ ਸਭ ਚਲਾ ਦੇਣੇ ਇੱਥੇ ਚੈਨਲ ਤੇ ਕੀ। ਹਾਂ ਬਾ ਠੀਕ ਹੈ, ਓਕੇ। ਚੱਕ ਦੇਣੇ ਫੱਟੇ, ਤੇਰਾ ਵੀ ਬਣਾ ਦਿੰਦੇ ਆ, ਚੱਕ ਦਿੰਦੇ ਆ ਫੱਟੇ।
ਮੇਰਾ ਤਾਂ ਬਣਾ ਲਓ YouTube channel.
ਹਾਂ, ਇਹ ਬਣਾ ਦੇਣਾ।
ਤਿਆਰੀ ਕਰ ਲਓ, ਖਿੱਚ ਲਓ, ਮੈਂ ਮੁੜ ਕੇ ਆਇਆ ਬਸ ਸੇਵਾ ਸੁਵਾ ਦੀ।
ਨਹੀਂ, ਤੁਸੀਂ ਐਂ ਕਰੋ ਜੀ, ਤੁਸੀਂ ਆਪਣਾ Positive Talk ਖੋਲੋ, ਫਿਰ ਸਾਨੂੰ ਮਾਈਕ ਫੜਾ ਦਿਓ, ਅਸੀਂ ਉਹ ਕਰਕੇ ਆਏ ਕਰੂੰਗੇ ਸਾਰੇ ਪੰਜਾਬ ਵਿੱਚ।
ਹਾਂ ਬਾ ਠੀਕ ਆ, ਆਏ ਨਾ, ਚਲ ਓਕੇ, ਡਨ ਹੋ ਗਿਆ ਬਾਬਾ।
ਤੁਹਾਡੇ ਨਾਲੇ ਕੰਮ ਕਰੀ ਜਾਣਾ ਜੀ, ਅਸੀਂ ਜ਼ਰੂਰਤਮੰਦਾਂ ਨੇ।
ਇਹ ਵੀ ਗੱਲ ਹੋ ਗਈ, ਤੈਨੂੰ ਪ੍ਰੈਸ ਰਿਪੋਰਟਰ ਬਣਾ ਛੱਡਣਾ ਆਪਾਂ ਨੇ ਹੁਣ, ਠੀਕ ਹੈ ਨਾ?
ਠੀਕ ਠੀਕ ਹੈ
ਤੇ ਭਾਬੀ ਨੇ ਕਿਆ ਬਣਨਗੀਆਂ?
ਭਾਬੀ ਨੇ।
ਬੜੀ ਵੀ ਤਾਂ ਹੈਗੀ ਆ।
ਭਾਬੀਆਂ ਤਾਂ ਬਣੀਆਂ ਹੋਈਆਂ, ਹੋਰ ਕਿਆ ਰਹਿ ਗਿਆ ਹੁਣ? ਠੀਕ ਹੈ ਗੱਲ, ਚੱਲੀਏ ਫਿਰ।
ਹਾਂ, ਠੀਕ ਹੈ,
ਚਲੋ ਜੀ, ਮਿਲਦੇ ਹਾਂ ਗਾਹਾਂ ਚੱਲ ਕੇ। ਲਓ ਜੀ, ਰਸਤੇ ਦੇ ਵਿੱਚ ਸਾਨੂੰ ਮਾਸੀ ਮਿਲ ਗਈ। ਨਿਕਲ ਚੱਲਿਆ ਤਾਂ ਮੈਂ, ਮੈਨੂੰ ਕਹਿਣਾ ਤੇਰਾ ਮੁੰਡਾ ਕਹਿੰਦਾ ਵੀ ਉਹਨੇ ਦੋ ਵਜੇ ਤੱਕ ਆਉਣਾ ਬਈ, ਬਈ ਸੇਵਾ ਕਰਨ ਗਈ ਵੀ ਗੁਰਦੁਆਰੇ 'ਚ।
ਅੱਛਾ।
ਹਾਂ ਭਾਈ ਕਰਨਾ ਹੋ, ਠੀਕ ਠਾਕ ਹੈ?
ਅੱਛਾ।
ਬੁਲਾ ਦੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰੇ।
ਹੁਣ ਮੈਂ ਤੇਰੇ ਪੇਕਿਆਂ ਨੂੰ ਚੱਲਿਆ,
ਅੱਛਾ।
ਮਾਰਿਆ ਮੈਂ ਕਿਹੜਾ
ਹਾਂ, ਮਾਰੇਗਾ।
ਸੁੱਖ ਸਾਂਦ ਪੁੱਛਿਆ ਮੈਂ ਸਾਰੀ ਨਾ
ਹਾਂ ਹਾਂ ਹਾਂ। ਦੋ।
ਚੱਲਿਆ। ਹਾਂ, ਇਹਨੂੰ ਵੀ ਲੈ ਕੇ ਚੱਲਿਆ, ਵੀਰ ਨੂੰ ਵੀ ਨਾਲ।
ਹਾਂ।
ਠੀਕ ਆ ਮੰਮੀ, ਫਿਰ ਠੀਕ ਆ, ਦੇ ਚੱਲੀਏ। ਆਈ ਇਹਦੀ ਜਿਹੜਾ ਮਾਰੀ ਉੱਧਰ,
ਇਹ ਤੋਂ ਬਾਅਦ ਅਸੀਂ ਮਹਾਕੁੰਭ ਨੂੰ ਚਲੇ ਜਾਣਾ,
ਮਾਂ ਕਿੱਥੇ ਹੋਇਆ?
ਉਹ ਦੱਸੂਗਾ ਤੈਨੂੰ ਆ ਕੇ।
ਤੈਨੂੰ ਬਾਅਦ ਚ ਦੱਸੂਗੇ।
ਅੱਛਾ।
ਹਾਂ ਚੱਲ ਠੀਕ ਹੈ ਫਿਰ।
ਠੀਕ,
ਹੈਂ, ਜਾਇਆ ਸੀ ਮਹਾ ਮਾੜਾ ਜਿਹਾ ਕਾਹਲੀ ਜਿਹਾ ਨਿਕਲ ਜਾਂਦੇ ਆ ਨਾ। ਚੱਲ ਦੇਖਿਆ, ਦੇਖ ਲੈ, ਜੇ ਰੂਹ ਹੁੰਦੀ ਹੈ ਨਾ ਬੰਦੇ ਨੂੰ ਕਿਸੇ ਨੂੰ ਮਿਲਣ ਦੀ, ਫਿਰ ਮਿਲ ਜਾਂਦਾ ਹੁੰਦਾ। ਅਸੀਂ ਤਾਂ ਇਹਨੂੰ ਨਿਕਲ ਚੱਲੇ, ਕੁਦਰਤੀ ਦਿਖ ਗਈ।
ਵਧੀਆ ਪਾਪਾ ਤਾਂ ਬਥੇਰੇ ਆ
ਵਾਹ, ਤੇਲ ਵਧੀਆ ਪੰਪ ਦਾ ਯਾਰ, ਬੰਦਾ ਵੀ ਵਧੀਆ ਸਾਡਾ ਇਹ ਆੜੀ।
ਨਾ। ਮੈਂ ਕਈ ਵਾਰੀ ਰਾਤ ਨੂੰ ਪਵਾ ਕੇ ਲੈ ਕੇ ਤੇ
ਅੱਛਾ, ਕਿਹੜੇ ਪਾ ਪਾਵਰ ਦਾ ਕਿਆ ਫਰਕ ਹੁੰਦਾ, ਮੈਨੂੰ ਮੈਂ ਤਾਂ ਦੱਸ ਦੇ।
ਇਹਨਾਂ ਨੂੰ ਪਤਾ ਹੋਊਗਾ ਬਈ ਸਾਨੂੰ ਇੰਨਾ ਹੁਣ।
ਪਰ ਉਹੀ ਥੋੜਾ ਪਾਈ ਜਾਈਦਾ ਹੁੰਦਾ।
ਆਹ ਦੇਖ, ਉਰੇ ਇਹਦੀ ਲਾਈਟ ਬਲਦੀ ਹੈ ਨਾ, ਪਾਵਰ ਪਾਓ, ਪਾਵਰ ਆ ਜਾਂਦੀ ਹੈ।
ਅੱਛਾ, ਇਹ ਗੱਲ ਠੀਕ ਆ। ਲਓ ਜੀ, ਤੇਲ ਪਵਾ ਛੱਡਿਆ ਜੀ ਆਪਾਂ ਨੇ ਗਾਡੀ ਦੇ ਵਿੱਚ। ਇਹਦੇ ਪਰੇ ਪਾਉਣੀ ਪੇਮੈਂਟ ਬਾਬੇ। ਠੀਕ ਆ, thank you. ਰਸਤੇ 'ਚ ਦਮ ਮਾਰਨ ਵਾਸਤੇ ਥੋੜਾ ਜਿਹਾ ਕੁ ਰੁਕੇ ਆ। ਇਹ ਮੋਟਰਸਾਈਕਲ ਦੀ ਆਦਤ ਨਹੀਂ ਨਾ ਬਣੀ ਵੀ, ਕਾਫੀ ਟਾਈਮ ਹੋ ਗਿਆ ਚਲਾਏ ਨੂੰ। ਮੈਂ ਕਹਿੰਦਾ ਮੈਂ ਤਾਂ ਛੇ ਮਹੀਨੇ ਬਾਅਦ ਚਲਾਇਆ ਹੋਣਾ।
ਅੱਛਾ,
ਸਕੂਟਰੀ ਪਰ ਤਾਂ ਬਸ ਉਹੀ ਦੋ ਤਿੰਨ ਕਿਲੋਮੀਟਰ, ਚਾਰ ਕਿਲੋਮੀਟਰ ਇੱਧਰ ਉੱਧਰ ਜਾ ਉਹਨਾਂ ਨੇ। ਵਾਹ ਜੀ ਵਾਹ।
ਹੈਲੋ, ਉਹ ਹਵਾ ਤਾਂ ਨਹੀਂ ਘੱਟ।
ਹਾਂ, ਮੋਟਰਸਾਈਕਲ 'ਚ ਮੈਂ ਦੇਖੀ ਵੀ ਨਹੀਂ ਹੈਗੀ, ਚੈੱਕ ਨਹੀਂ ਕਰੀ ਹੈਗੀ। ਤੂੰ ਦਬਾ ਕੇ ਦੇਖਤਾ ਭਲਾ। ਇੱਧਰ ਨੂੰ ਜ਼ੂਮ ਕਰਕੇ ਦੇਖੀਏ ਮਾੜਾ ਜਿਹਾ, ਸਾਹਮਣੇ ਵਾਲਾ ਉਹ ਸੜਕ ਹੈ ਇੱਕ ਸਾਹਮਣੇ। ਹਾਂ, ਕਾਫੀ ਦੂਰ ਅੱਖਾਂ ਕਰ ਦੇਖਣ ਨੂੰ ਉਹ ਆ।
ਕਿਹੜੇ ਟਾਇਰ ਚ ਲੱਗਦੀ ਹਵਾ ਘੱਟ? ਮੈਂ ਕਿਹੜੇ ਟਾਇਰ ਚ ਲੱਗਦੀ ਹਵਾ ਘੱਟ?
ਕਿਆ ਲੱਗਦੀ ਪਿੱਛੇ?
ਪਿਛਲੇ ਵਿੱਚ
ਹਾਂ,
ਨਹੀਂ।
ਆ ਲੂਜ਼ ਜਿਹਾ
ਦਵਾਈ ਦਵਾਈ ਮੜਿਆ, ਦਵਾਈ ਟਾਇਰ ਨੂੰ, ਦਵਾਈ ਪੈਰ ਗੱਲ ਦਵਾਈ ਚਾਹੇ ਨਹੀਂ
ਟਾਇਰ ਲੂਜ਼ ਜਿਹਾ ਲੱਗਦਾ, ਉਹ ਕਹਾਂ ਦਿਖਾ ਲੂੰਗੇ ਯਾਰ ਥੋੜੀ।
ਦਿਖਾ ਲਈ। ਨਵਾਂ ਮੋਟਰਸਾਈਕਲ ਮੈਂ ਦਿਖਾਉਣਾ ਹੋਣਗਾ। ਹਾਂ
ਨਾ ਮੋਟਰਸਾਈਕਲ ਨਹੀਂ, ਹਵਾ ਭਰਾ ਲੂੰਗੇ ਆਪਾਂ।
ਹਾਂ, ਹਵਾ ਚੈੱਕ ਕਰਾ ਲਾਂਗੇ, ਇਹ ਵੀ ਗੱਲ ਠੀਕ ਆ। ਚੱਲ ਹੁਣ ਤੂੰ ਚਲਾ ਫਿਰ ਮਾੜੀ ਜਿਹੀ। ਹੁਣ ਆਪਾਂ ਨੇ ਗਾਹਾਂ ਹਰੀਪੁਰ ਸਾਹਿਬ ਆਉਣੇ ਵਾਲਾ ਵਾ ਦੋ ਤਿੰਨ ਕਿਲੋਮੀਟਰ ਤੱਕ।
ਹਾਂ
ਉੱਥੇ ਫਿਰ ਆਪਾਂ ਨੇ ਜਿਹੜਾ ਮੈਂ ਨਿਸ਼ਾਨ ਸਾਹਿਬ ਦਾ ਕੱਪੜਾ ਲੈ ਕੇ ਆਇਆ ਉਹ ਚੜਾ ਕੇ ਜਾਣਾ ਹਨਾ।
ਠੀਕ।
ਉਹਦੇ ਬਾਅਦ ਫਿਰ ਗਾਹਾਂ ਦਾ ਟੂਰ ਬਣਾਉਂਦੇ ਕਿਵੇਂ ਹੈਗਾ। ਚੱਲ ਮੋਟਰਸਾਈਕਲ ਦੇ ਮੈਚਿੰਗ ਵਾਲਾ ਹੀ ਪਾ ਲਿਆ ਤਾਂ ਕਾਲਾ ਹੀ ਮੋਟਰਸਾਈਕਲ, ਕਾਲੇ ਕੱਪੜੇ।
ਨਾ ਮੈਂ ਇੱਕ ਨਹੀਂ ਰਹਿਣਾ ਇਹਦੇ ਨਾਲ ਬਾਬੇ ਨੂੰ।
ਠੀਕ ਹੈ।
ਕਿਰਪਾ ਰੱਖਿਓ। ਉਹਨੇ ਅਰਦਾਸ ਜਿਵੇਂ ਆਪਾਂ ਪੜ੍ਹਨੇ ਆ ਨਾ ਜੀ, ਨਾ ਵਿਸਰੀ ਨਾ ਵਿਸਾਰੀ ਨਾ ਤੂੰ ਭੁੱਲੀ ਨਾ ਭੁਲਾਵੀਂ, ਜੀ ਨਾ ਵਿਸਰੀ ਨਾ ਵਿਸਾਰੀ ਨਾ ਤੂੰ ਭੁੱਲੀ ਨਾ ਭੁਲਾਵੀਂ, ਨਾ ਭੁਲਾਵੀਂ, ਨਾ ਭੁਲਾਵੀਂ, ਨਾ ਭੁਲਾਵੀਂ, ਨਾ ਭੁਲਾਵੀਂ, ਨਾ ਭੁਲਾਵੀਂ ਦਾਤਿਆ। ਮਹਾਰਾਜ ਕਿਰਪਾ ਰੱਖਿਓ। ਕੀ ਪੜਿਓ? ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਪੜੋ ਜੀ।